ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ, ਆਦਾਬ। ਇਹ ਜਿਹੜੀਆਂ ਤਸਵੀਰਾਂ ਏ, ਇਹ ਚਲੋ ਆਪ ਦੇਖ ਰਹੇ ਹੋ, ਇਹ ਮੰਗਰੋੜ ਪਿੰਡ ਦੀਆਂ ਤਸਵੀਰਾਂ ਨੇ। ਸਮੇਂ ਦੀ ਲੋੜ ਹੈ, ਵਾਤਾਵਰਣ ਗਰਮ ਹੁੰਦਾ ਜਾ ਰਿਹਾ ਹੈ ਤੇ ਅਸੀਂ ਬਾਰਿਸ਼ਾਂ ਉਡੀਕਦੇ ਹਾਂ। ਕੀ ਹਾਲਤ ਹੋਈ ਪਈ ਹੈ ਪੰਜਾਬ ਦੀ? ਕਾਰਨ ਹੈ ਕਿ ਅਸੀਂ ਦਰਖਤਾਂ ਨੂੰ ਲਾਏ ਤਾਂ ਹੈ ਨਹੀਂ, ਇਹਨਾਂ ਦੀ ਜਿਹੜੀ ਵਾਢੀ ਹੈ, ਵਢਾਈ ਹੈ, ਕਟਾਈ ਹੈ, ਉਹ ਬਹੁਤ ਵੱਡੇ ਜ਼ੋਰਾਂ ਤੇ ਕੀਤੀ, ਵਪਾਰ ਬਣ ਲਿਆ ਲਿਆ ਸੀ। ਪਰ ਮੰਗਰੋੜ ਦੇ ਕੁਝ ਨੌਜਵਾਨਾਂ ਵੱਲੋਂ, ਸਾਡੇ ਪਿੰਡ ਵੱਲੋਂ, ਸਾਡੇ ਪਿੰਡ ਦੇ ਮੋਹਤਬਰ ਸੱਜਣਾਂ ਵੱਲੋਂ ਇੱਕ ਬਹੁਤ ਵਧੀਆ ਪਹਿਲ ਕੀਤੀ ਗਈ ਹੈ। ਕਾਬਲੇ ਸਰਾਹਨੇ, ਕਾਬਲੇ ਗੌਰ ਇੱਕ ਕੰਮ ਕੀਤਾ ਗਿਆ ਹੈ। ਇਹਨਾਂ ਵੱਲੋਂ ਪਿੰਡ ਦੀਆਂ ਸੱਥਾਂ, ਜੂਹਾਂ, ਜਿੱਥੇ ਜਿੱਥੇ ਖਾਲੀ ਜਗ੍ਹਾ ਪਈ ਹੈ, ਫਲਦਾਰ ਤੇ ਛਾਂਦਾਰ ਬੂਟੇ ਲਗਾਉਣ ਦੀ ਇੱਕ ਮੁਹਿੰਮ ਵੱਡੇ ਪੱਧਰ ਤੇ ਸ਼ੁਰੂ ਕੀਤੀ ਗਈ ਹੈ, ਜੋ ਕਿ ਕਾਬਲੇ ਤਾਰੀਫ ਬਣਦੀ ਹੈ, ਇੱਕ ਲਾਇਕ ਬਣਦਾ ਕਰਨਾ। ਗੱਲਬਾਤ ਕਰਦੇ ਹਾਂ। ਮੇਰੇ ਨਾਲ ਸਰਦਾਰ ਜਰਨੈਲ ਸਿੰਘ ਜੀ। ਜਰਨੈਲ ਸਿੰਘ ਜੀ, ਸਰਕਾਰਾਂ ਦੇ ਕੰਮ ਆਪੇ ਕਰਨ ਲੱਗ ਗਏ ਮੁੱਛਾਂ ਚੜਾ ਕੇ, ਕੀ ਗੱਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਨਗਰ ਮੰਗਰੋੜ ਤੋਂ ਸ਼ੁਰੂਆਤ ਕੀਤੀ ਹੈ ਅ, ਮਹਾਰਾਜਾ ਰਣਜੀਤ ਸਿੰਘ ਯੂਥ ਕਲੱਬ, ਇਹ ਨੌਜਵਾਨਾਂ ਨੇ ਕਈ ਦਿਨ ਤੋਂ ਇਹਨਾਂ ਦਾ ਮਨ ਦੇ ਵਿੱਚ ਇਹ ਚਾਅ ਸੀ ਕਿ ਸਾਨੂੰ ਕਿਤੇ ਨਾ ਕਿਤੇ ਬੂਟੇ ਮਿਲ ਜਾਣ, ਅਸੀਂ ਬੂਟੇ ਲਾ ਕੇ ਵਾਤਾਵਰਨ ਨੂੰ ਹਰਾ ਭਰਾ ਰੱਖ ਸਕੀਏ ਤੇ ਜਿਹੜੀ ਅ, ਸ਼ੁੱਧ ਆਬੋ ਹਵਾ ਏ ਉਹਨੂੰ ਅਸੀਂ ਕਾਇਮ ਰੱਖ ਸਕੀਏ। ਜਿਹੜੀ ਪਾਣੀ ਹੈ ਧਰਤੀ ਦਾ ਖਤਮ ਹੋ ਜਾ ਰਿਹਾ, ਉਹਨੂੰ ਅਸੀਂ ਆਪਣਾ ਯੋਗਦਾਨ ਪਾ ਕੇ ਕਿਸ ਤਰ੍ਹਾਂ ਉਹਨੂੰ ਵਧਾ ਸਕੀਏ, ਉਪਰਾਲੇ ਕੀਤੇ ਨੇ ਜੀ। ਬਹੁਤ ਸ਼ਲਾਘਾਯੋਗ ਨੇ ਜੀ। ਤੇ ਪਿੰਡ ਦੇ ਜਿਹੜੇ ਸਿਆਣੇ ਨੇ, ਪਿੰਡ ਦੇ ਜਿਹੜੇ ਅ, ਮੋਹਤਬਾਰ ਸੱਜਣ ਨੇ, ਉਹਨਾਂ ਨੇ ਇਹਨਾਂ ਨੂੰ ਬਹੁਤ ਸਹਿਯੋਗ ਦਿੱਤਾ। ਆਪ ਦੇਖ ਰਹੇ ਹੋ ਸਾਰੇ ਅ, ਮਾਸਟਰ ਜੀ ਵੀ ਦੇਖੋ ਸਪੈਸ਼ਲ ਆਏ ਸਕੂਲ ਤੋਂ ਅ, ਦੱਸ ਕੇ ਕਿ ਅਸੀਂ ਉੱਥੇ ਜਾ ਕਰਕੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕਰਨੀ ਹੈ। ਤੇ ਭਾਵੇਂ ਗੁਰੂ ਘਰ ਦੇ ਪ੍ਰਧਾਨ ਹੋਣ, ਭਾਵੇਂ ਪ੍ਰਬੰਧਕ ਵੀਰ ਹੋਣ ਤੇ ਭਾਵੇਂ ਇਹ ਜਿਹੜੇ ਅ, ਸਰਪੰਚ ਪੰਚਾਇਤ ਹੋਵੇ, ਉਹਨਾਂ ਦਾ ਸਾਰਿਆਂ ਦੇ ਸਹਿਯੋਗ ਦੇ ਨਾਲ ਨੌਜਵਾਨਾਂ ਨੂੰ ਹੌਸਲਾ ਮਿਲਦਾ। ਜਦੋਂ ਆਪਾਂ ਪਿੰਡ ਥ- ਅ, ਪਿੱਠ ਥਾਪੜਦੇ ਆ ਨਾ ਨੌਜਵਾਨਾਂ ਦੀ, ਉਹ ਆਪ ਮੁਹਾਰੇ ਅ, ਉਹ ਕਹਿੰਦਾ ਮੈਂ ਪਿੰਡ ਵਾਸਤੇ, ਨਗਰ ਵਾਸਤੇ ਕੀ ਕਰ ਸਕਦਾ। ਜੇ ਅਸੀਂ ਪਿੰਡ ਦੇ ਵਾਸਤੇ ਇਹ ਸ਼ੁਰੂਆਤ ਕੀਤੀ ਹੈ, ਅ, ਜਦੋਂ ਇੱਕ ਸਾਲ ਦੋ ਸਾਲ ਬਾਅਦ, ਜਿੱਦਾਂ ਹੁਣ ਸਰਦਾਰ ਸੁਤੰਦਰ ਸਿੰਘ ਜੀ ਛਿੰਦਾ ਪੰਚ ਸਾਹਿਬਾਨ ਇਹ ਕਹਿ ਰਹੇ ਸੀ, ਅਸੀਂ ਇਹ ਜਿਹੜੀ ਪਿਲਕਣ ਹੈ ਨਾ ਇੱਥੋਂ ਬਾਬਾ ਜੀ ਦੇ ਸਥਾਨਾਂ ਤੋਂ ਲਿਆਈ ਸੀ। ਹੁਣ ਖੁਸ਼ੀ ਹੋ ਰਹੀ ਨਾ ਵੀ ਕਿੰਨੇ ਆ ਕਰਕੇ ਛਾਵਾਂ 'ਚ ਬੈਠ ਕਰਕੇ ਇਸ ਦਾ ਆਨੰਦ ਲੈ ਰਹੇ, ਆਪਾਂ ਉਹਨੂੰ ਦੁਆਵਾਂ ਦੇ ਰਹੇ।
ਜਰਨੈਲ ਸਿੰਘ ਜੀ, ਕੈਮਰਾਮੈਨ ਦਿਖਾ ਰਿਹਾ, ਜਿਸ ਪਿਲਕਣ ਦੇ ਥੱਲੇ ਅਸੀਂ ਖੜੇ ਆ ਉਹ ਵੀ ਪਿਲਕਣ ਕਿਸੇ ਨੇ ਲਾਈ ਹੋਣੀ ਹੈ। ਛਾਂ ਦੇ ਵਿੱਚ ਖੜੇ ਆ, ਸਾਰਾ ਪਿੰਡ ਜੁੜਿਆ ਹੋਇਆ, ਨੌਜਵਾਨ ਜੁੜੇ ਨੇ, ਮੋਹਤਬਾਰ ਜੁੜੇ ਨੇ। ਇਹ ਗੱਲਾਂ ਹੁੰਦੀਆਂ ਨੇ ਜਿਹੜੀਆਂ ਬਾਅਦ ਵਿੱਚ ਯਾਦ ਰੱਖਣ ਯੋਗ ਹੁੰਦੀਆਂ ਨੇ। ਇਹੀ ਪਹਿਲ ਕੀਤੀ ਜਾ ਰਹੀ ਹੈ। ਪੜੀ ਸਾਹਿਬ ਆਓ ਇੱਧਰ, ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਅਸੀਂ ਜੇਕਰ ਆਪਣੇ ਛੋਟੇ ਬੱਚੇ ਨੇ ਕੋਈ ਕੰਮ ਵਧੀਆ ਕਰਦਾ, ਅਸੀਂ ਉਹਨਾਂ ਨੂੰ ਥਾਪੜਾ ਦਈਏ? ਜਰਨੈਲ ਸਿੰਘ ਨੇ ਕਿਹਾ ਏ ਵਧੀਆ ਗੱਲ ਹੁੰਦੀ ਆ, ਆਪਾਂ ਉਹਨਾਂ ਨੂੰ ਥਾਪੜਾ ਦਈਏ, ਉਹ ਵਧੀਆ ਰਾਹ ਤੇ ਚੱਲਦੇ ਨੇ। ਜੇਕਰ ਉਹ ਬੀੜੀਆਂ, ਸਿਗਰਟਾਂ, ਦਾਰੂ ਪੀਂਦਾ, ਉਹਨਾਂ ਨੂੰ ਰੋਕਿਆ ਜਾਵੇ। ਜਰਨੈਲ ਸਿੰਘ ਨੇ ਗੱਲ ਕੀਤੀ ਹੈ, ਬਣਦਾ ਨਾ ਥਾਪੜਾ ਦੇਣਾ ਬੱਚਿਆਂ ਨੂੰ ਜਿਹੜੇ ਸਹੀ ਰਸਤੇ ਚੱਲਦੇ ਨੇ। ਫਿਰ ਭਾਵੇਂ ਰਸਤੇ ਵਿੱਚ ਔਕੜਾਂ ਆਈ ਜਾਣ, ਜੇ ਚਾਰ ਦੁਸ਼ਮਣ ਨੇ ਤਾਂ ਦਸ ਮਿੱਤਰ ਵੀ ਹੁੰਦੇ ਨੇ।
ਨਹੀਂ, ਬਿਲਕੁਲ ਬਿਲਕੁਲ, ਉਹਨਾਂ ਦੀ ਗੱਲ ਬਿਲਕੁਲ ਸਹੀ ਹੈ। ਜਿਹੜੇ ਨੌਜਵਾਨ ਹੁੰਦੇ ਨੇ ਉਹਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਰਨਾ ਪੈਂਦਾ, ਨੌਜਵਾਨਾਂ ਨੂੰ ਡਾਇਰੈਕਸ਼ਨ ਦੇਣ ਦੀ ਲੋੜ ਹੁੰਦੀ ਹੈ। ਨੌਜਵਾਨ ਫਿਰ ਇੱਕ ਦਰਿਆ ਵਾਂਗ ਫਿਰ ਆਪਣੇ ਆਪ ਬਹਾ ਲੈ ਜਾਂਦੇ ਆ ਜੋ ਜੋ ਕੁਝ ਵਹਾਉਣਾ।
ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਆ, ਇਹ ਇਕੱਲੇ ਇਸ ਪਿੰਡ ਲਈ ਨਹੀਂ ਹੈ, ਸਾਡੇ ਜ਼ਿਲ੍ਹੇ ਲਈ ਹੈ, ਸਾਡੇ ਪੂਰੇ ਪੰਜਾਬ ਲਈ ਹੈ। ਪੰਜਾਬ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਹੈ ਕਿ ਵਾਤਾਵਰਨ, ਪਾਣੀ, ਪਾਣੀ ਦੀ ਇੱਕ ਸਿਆਸੀ ਲੜਾਈ ਹੈ, ਇੱਕ ਕੁਝ ਸਮਾਜਿਕ ਬੰਦੇ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਹਰ ਇੱਕ ਬੰਦੇ ਦੀਆਂ ਜਿਹੜਾ ਸਮਾਜ ਵਿੱਚ ਰਹਿੰਦਾ।
ਇਸ ਗੱਲ ਨੂੰ ਮੰਨਦੇ ਹੋ ਵੀ ਅਸੀਂ ਜ਼ਿੰਮੇਵਾਰੀਆਂ ਨਿਭਾਉਂਦੇ ਨਹੀਂ ਸਹੀ, ਮੰਨਦੇ ਹੋ?
ਬਿਲਕੁਲ ਬਿਲਕੁਲ, ਜੋ ਇੱਕ ਬੀਇੰਗ ਏ ਪੰਜਾਬੀ, ਬੀਇੰਗ ਇੱਕ ਸਾਡੇ ਇੱਕ ਇੰਡੀਅਨ, ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਜਿਹੜੀ ਸਾਡੀ ਜ਼ਿੰਮੇਵਾਰੀਆਂ ਉਹਨਾਂ ਨੂੰ ਨਿਭਾਈਏ। ਇਹ ਦਰੱਖਤਾਂ ਨੂੰ ਬਚਾਉਣਾ, ਜੰਗਲ ਬਚਾਉਣੇ, ਇਹ ਸਾਡੀ ਜ਼ਿੰਮੇਵਾਰੀ ਹੈ ਅਤੇ ਦਰੱਖਤ ਲਾਉਣੇ ਵੀ ਸਾਡੀ ਜ਼ਿੰਮੇਵਾਰੀ ਹੈ। ਹੁਣ ਨੌਜਵਾਨ ਇਹ ਛੇ ਸੌ ਦੇ ਕਰੀਬ ਬੂਟੇ ਲਾ ਰਹੇ ਨੇ, ਇਹ ਪਾਲਣਗੇ ਵੀ, ਨਰੇਗਾ ਫਰੰਟ ਆ ਜਿਹੜਾ ਉਹ ਵੀ ਨਾਲ ਮਦਦ ਕਰੇਗਾ। ਸੋ ਇਹ ਮੁਹਿੰਮ ਜਿਹੜੀ ਆ ਅੱਗੇ ਅੱਗੇ ਫੈਲਦੀ ਫੈਲਦੀ ਸਾਰੇ ਪੰਜਾਬ ਦੇ ਵਿੱਚ, ਅੱਜ ਮਾਲਵਾ ਦੇਖੋ, ਮੇਰੇ ਖਿਆਲ ਦੋ ਦੋ ਕਿਲੋਮੀਟਰ ਤੱਕ ਇੱਕ ਦਰੱਖਤ ਨਹੀਂ ਹੈ। ਅਸੀਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਕਿ ਹਰ ਇੱਕ ਕਿਸਾਨ, ਕਿੰਨੇ ਹਜ਼ਾਰ ਮੋਟਰ ਹੈ ਪੰਜਾਬ ਦੇ ਵਿੱਚ, ਆਪਣੀ ਮੋਟਰ ਦੇ ਘੱਟੋ ਘੱਟ ਪੰਜ ਬੂਟੇ ਲਾਵੇ।
ਵੱਡੇ ਪੱਧਰ ਤੇ ਮੁਹਿੰਮ ਸ਼ੁਰੂ ਕੀਤੀ ਗਈ ਹੈ, ਨਿਊ ਨਿਊਜ਼ ਚੌਵੀ ਤੇ ਦਿਖਾਈ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਸਰਪੰਚ ਸਾਹਿਬ ਨਾਲ ਗੱਲਬਾਤ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ। ਮੇਰੇ ਪਿੰਡ ਦੇ ਸਰਪੰਚ, ਤੁਹਾਨੂੰ ਕਿੱਦਾਂ ਦਾ ਲੱਗਿਆ ਇਹਨਾਂ ਨੌਜਵਾਨਾਂ ਦਾ ਉਪਰਾਲਾ? ਤੁਸੀਂ ਪਿੰਡ ਦੇ ਸਰਪੰਚ ਹੋ, ਮੋਹਤਬਾਰ ਹੋ। ਕਈ ਵਾਰ ਇਹ ਹੋ ਜਾਂਦੀ ਵੀ ਫਾਈਨੈਂਸ਼ੀਅਲੀ ਸਥਿਤੀ ਖਰਾਬ ਹੁੰਦੀ ਹੈ ਕਿਸੇ ਦੀ ਬੂਟੇ ਲਿਆਉਣ ਲਈ, ਹੈ ਨਾ? ਕਈ ਵਾਰ ਇਹ ਹੁੰਦੀ ਵੀ ਪਾਣੀ ਦੀ ਟੈਂਕਰ ਦੀ ਲੋੜ ਪੈ ਜਾਂਦੀ ਹੈ। ਤੁਸੀਂ ਖੜੋਗੇ ਇਹਨਾਂ ਦੇ ਨਾਲ? ਕੀ ਤੁਹਾਡਾ ਇਹਨਾਂ ਨੌਜਵਾਨਾਂ ਬਾਰੇ ਕੀ ਵਿਚਾਰ?
ਬਿਲਕੁਲ ਜੀ, ਅਸੀਂ ਜ਼ਰੂਰ ਪੂਰੀ ਮਦਦ ਕਰਾਂਗੇ। ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਠੀਕ ਹੈ ਜੀ। ਬਹੁਤ ਵਧੀਆ ਮਿਹਨਤ ਕਰ ਰਹੇ ਬੱਚੇ, ਅਸੀਂ ਵੀ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ ਸਾਡੀ ਪੰਚਾਇਤ ਵੱਲੋਂ, ਸਾਡੇ ਨਗਰ ਵੱਲੋਂ, ਅਤੇ ਅਸੀਂ ਪੂਰੀ
ਪੂਰਾ ਮੰਗਰੋੜ ਅਕਬਰਪੁਰ ਇੱਧਰ ਬਣਾ ਦਾਂਗੇ ਹਰਾ ਭਰਾ।
ਹਰ ਪੂਰਾ ਹਰਾ ਭਰਾ। ਹਾਂਜੀ।
ਬਹੁਤ ਨੌਜਵਾਨਾਂ ਦਾ ਧੰਨਵਾਦ ਹੈ। ਸਾਡੇ ਬਜ਼ੁਰਗਾਂ ਨਾਲ ਤੇ ਵੀ ਇਹਨਾਂ ਨੌਜਵਾਨਾਂ ਨੇ ਵਧੀਆ ਕੰਮ ਕਰਕੇ ਦਿਖਾਇਆ ਪਿੰਡ 'ਚ। ਅਸੀਂ ਸਾਰੇ ਜਣੇ ਇਹਨਾਂ ਦੀ ਸਪੋਰਟ ਕਰਾਂਗੇ।
ਤੁਹਾਡੀ ਮੈਂ ਸਵਾਲ ਕੱਟਦਾ, ਜਿਹੜੇ ਬਜ਼ੁਰਗਾਂ ਦੇ ਲਾਏ ਵੇ ਬੂਟੇ ਉਹਦੇ ਥੱਲੇ ਆਪਾਂ ਬੈਠਦੇ ਹਾਂ।
ਦੇਖੋ, ਬਜ਼ੁਰਗਾਂ ਨੇ ਜੇ ਲਾਏ ਵੀ ਹੈ ਤਾਂ ਵੱਢੇ ਵੀ ਬਹੁਤ ਹੈ, ਅਤੇ ਹੁਣ ਪਰ ਜਿਹੜੀ ਇਹਨਾਂ ਨੂੰ ਜਾਗ੍ਰਿਤੀ ਆਈ ਹੈ ਉਹ ਬਹੁਤ ਵਧੀਆ ਹੈ। ਇਹ ਘਰ ਘਰ ਜਾ ਕੇ ਕਹਿੰਦੇ ਵੀ ਅਸੀਂ ਘਰ ਘਰ ਜਾ ਕੇ ਇੱਕ ਦੋ ਦੋ ਬੂਟੇ ਲਾ ਦੇਣੇ ਆ।
ਲੰਬੜਦਾਰ ਜੱਗਾ ਸਿੰਘ ਜੀ, ਇਹ ਵੀ ਸਲਾਮ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇੱਕ ਟੀਚਰ ਹੋ, ਬੱਚਿਆਂ ਨੂੰ ਪੜ੍ਹਾਈ ਕਰਾਉਂਦੇ ਹੋ ਤੇ ਸਿੱਖਿਆ ਦਿੰਦੇ ਹੋ, ਇਹਨਾਂ ਨੌਜਵਾਨਾਂ ਬਾਰੇ ਕੀ ਵਿਚਾਰ?
ਸਰ, ਬਹੁਤ ਵਧੀਆ ਸ਼ਲਾਘਾ ਹੈ।
ਸਰਕਾਰਾਂ ਦੇ ਕੰਮ ਕਰ ਰਹੇ ਨੇ।
ਬਹੁਤ ਵਧੀਆ ਜੀ, ਬੜੀ ਖੁਸ਼ੀ ਵਾਲੀ ਗੱਲ ਆ ਜੀ। ਬੱਚੇ ਸਾਡੇ ਵਾਤਾਵਰਨ ਨੂੰ ਸੰਭਾਲ ਰਹੇ ਆ ਔਰ ਮੈਂ ਉਮੀਦ ਕਰਦਾ ਹਾਂ ਜਿੰਨੇ ਵੀ ਇਹਨਾਂ ਨੇ ਪੌਦੇ ਲਾਉਂਗੇ, ਉਹਨਾਂ ਨੂੰ ਆਪਾਂ ਸਾਰੇ ਰਲ ਮਿਲ ਕੇ ਸੰਭਾਲੂਗੇ ਜੀ।
ਜੱਗਾ ਜੀ, ਪਿੰਡ ਵਿੱਚ ਹਰ ਪਿੰਡ ਦੇ ਵਿੱਚ ਬਹੁਤ ਸਾਰੀਆਂ ਹੋਰ ਵੀ ਕੁਰੀਤੀਆਂ ਨੇ, ਨੌਜਵਾਨ ਨਸ਼ਿਆਂ ਵੱਲ ਜਾ ਰਹੇ ਨੇ, ਇਹਨਾਂ ਤੇ ਵੀ ਆਪਾਂ ਨੂੰ ਰੋਕ ਲਾਉਣੀ ਬਣਦੀ ਆ, ਹੰਬਲਾ ਮਾਰਨਾ ਚਾਹੀਦਾ। ਮੈਂ ਜਰਨੈਲ ਸਿੰਘ ਨਾਲ ਗੱਲਬਾਤ ਕਰਾਂ।
ਦੇਖੋ, ਇਹ ਨਾ ਸਾਡੇ ਪਿੰਡ 'ਚ ਲੋਕ ਕਹਿੰਦੇ ਵੀ ਸਾਡਾ ਤਾਂ ਪਿੰਡ ਨਹੀਂ ਵਧੀਆ ਹੈਗਾ। ਲੋਕ ਆਪਣੇ ਆਪਣੇ ਪਿੰਡਾਂ ਨੂੰ ਕਹਿ ਦਿੰਦੇ ਵੀ ਵਧੀਆ ਲੋਕ ਨਹੀਂ ਰਹਿੰਦੇ, ਪਰ ਸਾਡੇ ਪਿੰਡ ਵਰਗਾ ਪਿੰਡ ਕੋਈ ਵਧੀਆ ਨਹੀਂ ਆਇਆ ਇਲਾਕੇ 'ਚ। ਇਸ ਗੱਲ ਦੀ ਸਾਡੀ ਗਰੰਟੀ ਹੈ। ਮੰਗਰੋੜ ਪਿੰਡ ਪੂਰੇ ਇਲਾਕੇ 'ਚ ਸਭ ਨਾਲੋਂ ਤੋਂ ਵਧੀਆ ਪਿੰਡਾਂ 'ਚ ਹੈ। ਐਨ ਨੌਜਵਾਨ ਬਹੁਤ ਵਧੀਆ ਏ, ਸਾਰੇ ਲੋਕ ਸਾਂਝੇ ਰਹਿੰਦੇ ਹੈ, ਕੋਈ ਕਿਸੇ ਨਾਲ ਭੇਦਭਾਵ ਨਹੀਂ ਕਰਦਾ, ਸਾਰੇ ਸਾਂਝੇ ਹੋ ਕੇ ਕੰਮ ਕਰਦੇ ਆ।
ਸ਼ੇਰੇ ਪੰਜਾਬ ਕਲੱਬ ਹੈ, ਜੋ ਯੂਥ ਕਲੱਬ ਹੈ ਮੰਗਰੋੜ ਦਾ, ਉਹਦੇ ਪ੍ਰਧਾਨ ਸਿਮਰਨਜੀਤ ਸਿੰਘ ਜੀ, ਇਹਨਾਂ ਵੱਲੋਂ ਇੱਕ ਸਾਂਝਾ ਉਪਰਾਲਾ ਹੈ ਪਿੰਡ ਵਾਲਿਆਂ ਵੱਲੋਂ, ਸਾਰਿਆਂ ਵੱਲੋਂ ਸਰਾਹਨਾਯੋਗ ਹੈ, ਕਾਬਲੇ ਤਾਰੀਫ ਹੈ। ਗੱਲਬਾਤ ਕਰਨਾ ਜਰਨੈਲ ਸਿੰਘ ਜੀ, ਜਿੱਥੇ ਆਪਾਂ ਬੂਟੇ ਲਾ ਰਹੇ ਵਾਤਾਵਰਣ ਦੇ ਵਿੱਚ, ਚਲੋ ਆਪਣੇ ਪਿੰਡ ਦੀ ਗੱਲ ਕੀਤੀ ਹੈ ਜੱਗਾ ਜੀ ਨੇ, ਆਪਣੇ ਆਲੇ ਦੁਆਲੇ ਬਹੁਤ ਸਾਰੇ ਪਿੰਡ ਨੇ, ਨਸ਼ੇ ਕਰ ਰਹੇ ਨੇ ਲੋਕ, ਗਲਤ ਪਾਸੇ ਜਾ ਰਹੇ ਨੇ, ਆਪਾਂ ਨੂੰ ਉਹਨਾਂ ਨੂੰ ਵੀ ਪ੍ਰੇਰਿਤ ਕਰਨਾ ਚਾਹੀਦਾ ਵੀ ਇਹਨਾਂ ਚੀਜ਼ਾਂ ਤੇ ਬੰਦਿਸ਼ ਲਾਓ, ਰੋਕੋ ਇਹਨਾਂ ਚੀਜ਼ਾਂ ਨੂੰ, ਇਹ ਵੀ ਥੋੜ੍ਹਾ ਆਪਣਾ ਫਰਜ਼ ਹੈ।
ਹਾਂਜੀ, ਤੁਸੀਂ ਬਹੁਤ ਵਧੀਆ ਗੱਲ ਆਖੀ ਹੈ ਜੀ, ਕਿਉਂਕਿ ਉਹਨਾਂ ਨੂੰ ਅਸੀਂ ਤਾਂ ਰੋਕਾਂਗੇ ਜੇ ਆਪਣੇ ਪਿੰਡ ਤੋਂ ਸ਼ੁਰੂਆਤ ਹੋਈ ਹੈ। ਜਿੱਦਾਂ ਨੰਬਰਦਾਰ ਸਾਹਿਬ ਜਗਜੀਤ ਸਿੰਘ ਜੀ ਨੇ ਆਖਿਆ ਕਿ ਸਾਡਾ ਪਿੰਡ ਬਹੁਤ ਗਿਣਵੇਂ ਚੁਣਿਆਂ ਵਿੱਚ ਸਾਡਾ ਅੱਵਲ ਦਰਜੇ ਦੇ ਉੱਤੇ ਪਿੰਡ ਹੈ, ਏਕਾ ਹੈ, ਪ੍ਰੇਮ ਇਤਫਾਕ ਹੈ। ਅਤੇ ਇੱਕ ਮੈਂ ਥੋੜ੍ਹੀ ਜਿਹੀ ਤੁਸੀਂ ਸਿਮਰਨ ਸਿੰਘ ਜਿਹੜਾ ਯੂਥ ਦਾ ਕਲੱਬ ਦਾ ਪ੍ਰਧਾਨ ਹੈ, ਮਹਾਰਾਜਾ ਰਣਜੀਤ ਸਿੰਘ ਕਲੱਬ ਦਾ ਪ੍ਰਧਾਨ, ਉਹਦੀ ਆਖਦਾ, ਇਹ ਗੁਰੂ ਘਰ ਦੇ ਵਿੱਚ ਇਹ ਬਾਹਰ ਨਿਕਲੇ, ਮੈਂ ਐਂਟਰ ਕਰਨ ਲੱਗਿਆ ਸੀ, ਕਹਿੰਦੇ ਬੂ ਮੈਂ ਕਿਹਾ ਤੁਹਾਨੂੰ ਬੂਟੇ ਚਾਹੀਦੇ? ਕਹਿੰਦੇ ਸਾਨੂੰ ਪੰਜਾਹ ਕੁ ਬੂਟੇ ਮਿਲ ਜਾਣ ਜਾਂ ਸੌ ਕੁ, ਅਸੀਂ ਲਾਉਣੇ ਆ, ਕਈ ਦਿਨ ਤੇ ਸਾਨੂੰ ਮਿਲ ਨਹੀਂ ਰਹੇ। ਅਤੇ ਮੈਂ ਕਿਹਾ ਵੀ ਪੰਜਾਹ ਨਹੀਂ, ਤੁਹਾਨੂੰ ਪੰਜ ਸੌ ਬੂਟਾ ਜੇ ਦਵਾ ਦਈਏ। ਅਤੇ ਚਲੋ ਅਧਿਕਾਰੀਆਂ ਨਾਲ ਗੱਲ ਕੀਤੀ, ਖੇਤੀ ਖੇਤੀਬਾੜੀ ਵਿਭਾਗ ਦੇ ਨਾਲ, ਅਤੇ ਉਹ ਆਪ ਚੱਲ ਕੇ ਉਹਨਾਂ ਨੇ ਬੂਟੇ ਦਵਾਏ। ਪਹਿਲਾਂ ਕਹਿੰਦੇ ਦੋ ਸੌ ਲੈ ਲਓ, ਫਿਰ ਅਸੀਂ ਕਿਹਾ ਵੀ ਨੌਜਵਾਨਾਂ ਦੇ ਵਿੱਚ ਉਤਸ਼ਾਹ ਬਹੁਤ ਹੈ ਵੀ ਇਹਨਾਂ ਨੇ।
ਜਰਨੈਲ ਸਿੰਘ ਜੀ, ਕੋਈ ਵੀ ਕੋਸ਼ਿਸ਼ ਕੀਤੀ ਜਾਵੇ, ਪੁਰਜ਼ੋਰ ਕੀਤੀ ਜਾਵੇ, ਹੰਭਲਾ ਮਾਰਿਆ ਜਾਵੇ ਤੇ ਕੋਸ਼ਿਸ਼ ਕਾਮਯਾਬ ਹੁੰਦੀ ਹੈ। ਮੈਂ ਤੁਹਾਡੀ ਬੂਟਿਆਂ ਦੀ ਵੀ ਗੱਲ ਕਰ ਰਿਹਾ ਜਾਂ ਅਸੀਂ ਜੋ ਵੀ ਕਰ ਰਹੇ ਹਾਂ, ਜਦੋਂ ਕੋਸ਼ਿਸ਼ ਇਕੱਠੇ ਹੋ ਕੇ ਕੀਤੀ ਜਾਂਦੀ ਹੈ ਕਾਮਯਾਬ ਹੋ ਜਾਂਦੀ ਹੈ। ਜਦੋਂ ਦਰਿਆ ਨੂੰ ਬੰਨ੍ਹ ਲਾਇਆ ਜਾਂਦਾ, ਸਾਰਾ ਪਿੰਡ ਬੰਨ੍ਹ ਲਾਉਣ ਨਿਕਲ ਜਾਵੇ ਤਾਂ ਦਰਿਆ ਰੁਕ ਜਾਂਦਾ ਹੈ। ਜੇ ਇੱਕ ਬੰਦਾ ਕਹੀ ਗੱਲ ਜ਼ੋਰ ਮਾਰੀ ਜਾਵੇ ਫਿਰ ਦਰਿਆ ਨੂੰ ਨਹੀਂ ਰੋਕਿਆ ਜਾ ਸਕਦਾ। ਜਦੋਂ ਕੋਸ਼ਿਸ਼ ਸਾਂਝੇ ਤੌਰ ਤੇ ਕੀਤੀ ਜਾਂਦੀ ਹੈ ਕਾਮਯਾਬ ਹੁੰਦੀ ਹੈ। ਤੁਹਾਡੀ ਗੱਲ।
ਇੱਕ ਮੈਂ ਹੋਰ ਤੁਹਾਨੂੰ ਆਖਦਾ ਕਿ ਇਹ ਜਿਹੜਾ ਕਲੱਬ ਹੈ ਨਾ, ਇੱਕ ਤਾਂ ਹੁੰਦਾ ਬੂਟੇ ਲਗਾ ਲੈਣੇ ਤੇ ਇੱਕ ਫੋਟੋ ਪਾ ਦੇਣੀ ਵੀ ਆਹ ਬੂਟੇ ਲਗਾਤੇ। ਇਹਨਾਂ ਦੀ ਪਲੈਨਿੰਗ ਕੀ ਹੈ? ਹੁਣ ਇੱਥੇ ਬੂਟੇ ਲਾਉਂਦੇ ਲਾਉਂਦੇ ਚਰਚਾ ਕਰ ਰਹੇ ਸੀ ਯੂਥ ਕਲੱਬ ਆਪ ਦੇ ਆਪਸ ਵਿੱਚ ਕਿ ਜਿਹੜੀ ਆ ਤਾਰ, ਇਹ ਕੰਡਾ ਤਾਰ ਲਗਾ ਕੇ ਬੂਟੇ ਲਗਾ ਕੇ ਇਹ ਕਾਮਯਾਬ ਕਰਨੇ। ਇਹ ਨਹੀਂ ਕਿ ਅਸੀਂ ਬੂਟੇ ਲਾਤੇ, ਅਸੀਂ ਲਾ ਕੇ ਘਰ ਨਹੀਂ ਪਹੁੰਚੇ ਤੇ ਪਿੱਛੋਂ ਖਾ ਲਏ। ਕੰਡਾ ਤਾਰ ਲਗਾ ਕਰਕੇ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜੇ ਯੂਥ ਇੱਕ ਵਾਤਾਵਰਨ ਨੂੰ ਜਪਾ ਬਚਾਉਣ ਵਾਸਤੇ ਉਪਰਾਲਾ ਕਰ ਰਿਹਾ, ਉਹਨਾਂ ਦਾ ਸਾਥ ਦਿੱਤਾ ਜਾਵੇ, ਸਾਨੂੰ ਮਹਿਕਮੇ ਤੋਂ ਵੀ ਸਹਿਯੋਗ ਦਿੱਤਾ ਜਾਵੇ। ਜੇ ਨੌਜਵਾਨ ਇੰਨਾ ਵਧੀਆ ਉਪਰਾਲਾ ਕਰਦਾ, ਜਿਹੜਾ ਸਰਕਾਰਾਂ ਦੀ ਜ਼ਿੰਮੇਵਾਰੀ, ਰਿਸਪੋਂਸੀਬਿਲਟੀ, ਜਵਾਬਦੇਰੀ ਬਣ ਬਣਦੀ ਹੈ।
ਪਿੰਡ ਦੇ ਪਿੰਡ ਦੇ ਯੂਥ ਨੂੰ ਸਮਝਣਾ ਬਜ਼ੁਰਗਾਂ ਦੀ ਜ਼ਿੰਮੇਵਾਰੀ ਹੈ। ਤੁਸੀਂ ਵੀ ਬਜ਼ੁਰਗਾਂ 'ਚ, ਮੈਂ ਵੀ ਬਜ਼ੁਰਗਾਂ 'ਚ। ਸਾਡੀ ਜ਼ਿੰਮੇਵਾਰੀ ਹੈ ਪਿੰਡ ਦੇ ਯੂਥ ਨੂੰ ਸਿੱਧੇ ਰਾਹ ਤੇ ਲਾਉਣਾ। ਜੇ ਅਸੀਂ ਗਲਤ ਰਾਹ ਤੇ ਲਾਵਾਂਗੇ ਤਾਂ ਯੂਥ ਕਹੇਗਾ ਫਿਰ ਉੱਧਰ ਹੀ ਜਾਏਗਾ।
ਹੁਣ ਤੁਸੀਂ ਇਹ ਵੇਖੋ ਬਜ਼ੁਰਗ ਕਿੰਨੇ ਆਏ ਹੋਏ ਨੇ, ਜਿੰਨੇ ਨੌਜਵਾਨ ਨੇ ਉਸ ਤੋਂ ਜ਼ਿਆਦਾ ਇਹਨਾਂ ਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ ਪਹੁੰਚੇ ਨੇ ਕਿ ਅਸੀਂ ਵੀ ਇੱਕ ਬੂਟਾ ਲਗਾ ਕਰਕੇ ਅਤੇ ਜਦੋਂ ਅਸੀਂ ਇਸ ਬਾਗ ਦੇ ਵਿੱਚ ਪਹੁੰਚੀਏ ਜਿੱਥੇ ਫਲਦਾਰ ਬੂਟੇ ਲੱਗੇ ਨੇ, ਸਾਨੂੰ ਖੁਸ਼ੀ ਹੋਵੇ, ਸਾਨੂੰ ਇੱਕ ਇਹ ਮਹਿਸੂਸ ਹੋਵੇ, ਇੱਕ ਸ਼ਾਂਤੀ ਮਨ ਨੂੰ ਲੱਗੇ ਕਿ ਅਸੀਂ ਵਾਤਾਵਰਣ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਬਾਬੇ ਨਾਨਕ ਨੇ ਸਾਢੇ ਪੰਜ ਸੌ ਸਾਲ ਪਹਿਲਾਂ ਆਖ ਦਿੱਤਾ ਵੀ ਮਾਤਾ ਜਿਹੜੀ ਧਰਤੀ ਹੈ ਉਹਨੂੰ ਗੰ ਜ਼ਹਿਰ ਜ਼ਹਿਰੀਲਾ ਨਹੀਂ ਕਰਨਾ ਅਤੇ ਪਵਨ ਨੂੰ ਕਿੱਦਾਂ ਸ਼ੁੱਧ ਰੱਖਣਾ ਹੈ ਪਵਨ ਗੁਰੂ, ਅਤੇ ਪਾਣੀ ਨੂੰ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਹੋਏ, ਅਤੇ ਮੇਘੇ ਨੂੰ ਫਰਮਾਨ ਹੋਇਆ ਵਰਸੋ ਕਿਰਪਾ ਧਾਰ। ਅਤੇ ਪਾਤਸ਼ਾਹ ਜੀ ਨੇ, ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਬਹੁਤ ਵਧੀਆ ਵਾਤਾਵਰਨ ਦਿੱਤਾ ਅਤੇ ਸਾਡਾ ਸਿਰਫ ਇੱਕ ਇਹ ਉਹਨੂੰ ਬਚਾਉਣਾ ਕਿੱਦਾਂ ਹੈ। ਪਾਣੀ।
बा, बात करते हैं, मैं रूबरू हुआ उस नौजवान के, सिमरनजीत सिंह।
महाराजा रणजीत सिंह, शेरे पंजाब महाराजा रणजीत सिंह क्लब यहाँ के प्रेसिडेंट है, बात करते हैं, कुछ बातें करते हैं। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵਿਦੇਸ਼ ਦੀ ਧਰਤੀ ਛਾਣੀ, ਵਿਦੇਸ਼ ਦੀ ਖਾਕ ਛਾਣੀ, ਬੜਾ ਕੁਝ ਤੁਹਾਨੂੰ ਵਿਦੇਸ਼ ਵਿੱਚ ਬੜਾ ਸਮਾਂ ਰਹੇ ਹੋ, ਕਿੱਥੋਂ ਆਪਕੋ ਇਹ ਲੱਗ ਗਿਆ ਵੀ ਹਮ ਪਿੰਡ ਮੇਂ ਜਾਕਰ ਸੇਵਾ ਕरें?
ਸਭ ਤੋਂ ਪਹਿਲਾਂ ਵਿਦੇਸ਼ਾਂ ਵਿੱਚ ਮੈਨੂੰ ਇਹੀ ਪ੍ਰੇਰਨਾ ਮਿਲੀ ਆ, ਉਹ ਇਨਸਾਨਾਂ ਦੇ ਬਰਾਬਰ ਦਰੱਖਤਾਂ ਦੀ ਇੱਜ਼ਤ ਕਰਦੇ ਆ ਉਹ ਲੋਕ। ਉੱਥੇ ਅਸੀਂ ਬਿਨਾਂ ਪੁੱਛੇ ਗੌਰਮੈਂਟ ਦੀ ਇਜਾਜ਼ਤ ਤੋਂ ਕਿਸੇ ਦਰੱਖਤ ਨੂੰ ਕੱਟ ਵੀ ਨਹੀਂ ਸਕਦੇ, ਚਾਹੇ ਦਰੱਖਤ ਆਪਣੇ ਘਰਾਂ 'ਚ ਹੀ ਕਿਉਂ ਨਾ ਹੋਵੇ। ਉਹੀ ਪ੍ਰੇਰਨਾ ਲੈ ਕੇ ਮੈਂ ਪਿੰਡ 'ਚ ਪਹੁੰਚਿਆ ਤਾਂ ਆਪਣਾ ਮੇਰਾ ਆਪਣਾ ਪਿੰਡ ਆ। ਮੈਂ ਸਾਰੇ ਬਜ਼ੁਰਗਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ।
ਪਹਿਲਾਂ ਪਹਿਲਾਂ ਮੁਸ਼ਕਲਾਂ ਆਈਆਂ ਜਦੋਂ ਇਕੱਲੇ ਚੱਲੇ?
ਨਹੀਂ, ਮੈਨੂੰ ਇਹ ਪਿੰਡ 'ਚ ਕੋਈ ਮੁਸ਼ਕਲ ਨਹੀਂ ਆਈ। ਮੈਂ ਇੱਕ ਜੋ ਅਸੀਂ ਲੈ ਕੇ ਤੁਰੇ ਤੇ ਨਾ ਮਿਸ਼ਨ, ਉਹ ਸਾਡਾ ਸਭ ਤੋਂ ਜ਼ਿਆਦਾ ਸਾਡਾ ਬਜ਼ੁਰਗਾਂ ਨੇ ਸਾਥ ਦਿੱਤਾ। ਮੈਂ ਹਮੇਸ਼ਾ ਆਪਣੇ ਪਿੰਡ ਨੂੰ ਆਪਣਾ ਪਰਿਵਾਰ ਮੰਨਦਾ ਹੈ, ਕਿਉਂਕਿ ਇੱਕ ਪਰਿਵਾਰ ਆਪਾਂ ਆਪਣੇ ਪਰਿਵਾਰ ਦੀ ਸੇਵਾ ਕਰਦੇ ਹਾਂ, ਪਰ ਜੇ ਆਪਾਂ ਆਪਣੇ ਪੂਰੇ ਪਿੰਡ ਨੂੰ ਪਰਿਵਾਰ ਮੰਨਣ ਲੱਗ ਜਾਈਏ ਤਾਂ ਸਾਰੇ ਬੇਰ ਵੈਰ ਵਿਰੋਧ ਤਾਂ ਆਪਣੇ ਆਪ ਖਤਮ ਹੋ ਜਾਊਗੀ। ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ। ਮੈਂ ਬਜ਼ੁਰਗਾਂ ਨੂੰ ਰੱਖੀ ਇੱਕ ਆਹ ਆਪਾਂ ਨੇ ਵੀ ਦਰੱਖਤ ਲਾਉਣੇ ਆ, ਤਾਂ ਜਿਹੜੇ ਤਜਰਬੇਕਾਰ ਤੇ ਉਹਨਾਂ ਨੇ ਸਾਨੂੰ ਜਦੇ ਮਤਲਬ ਇੱਕ ਦੋ ਦਿਨ ਦੇ ਅੰਦਰ ਅੰਦਰ ਸਾਨੂੰ ਬੂਟੇ ਪ੍ਰੋਵਾਈਡ ਕਰਾ ਤੇ ਮਹਿਕਮਿਆਂ ਗੱਲ ਗੱਲ ਕਰੀ ਆ, ਸਾਰਾ ਕੁਛ। ਉਹ ਚੀਜ਼ਾਂ ਨਾਲ ਸਾਨੂੰ ਸੇਧ ਮਿਲਦੀ ਆ। ਜ਼ਰੂਰੀ ਨਹੀਂ ਵੀ ਨੌਜਵਾਨ ਏ ਤੁਰਨ, ਨੌਜਵਾਨ ਕੋਲ ਇੱਕ ਐਨਰਜੀ ਹੁੰਦੀ ਆ, ਪਰ ਉਹ ਐਨਰਜੀ ਨੂੰ ਵਰਤਣ ਦਾ ਤਜਰਬਾ ਬਜ਼ੁਰਗਾਂ ਕੋਲ ਹੁੰਦਾ। ਇਸ ਕਰਕੇ ਅਸੀਂ ਬਜ਼ੁਰਗਾਂ ਨੂੰ ਨਾਲ ਲੈ ਕੇ ਤੁਰਨਾ ਚਾਹੁੰਦੇ।
ਚੌਵੀ में मैं उस नौजवान से बात कर रहा हूँ ਜੋ ਵਿਦੇਸ਼ੋਂ ਕੀ ਖਾਕ ਛਾਣੀ, ਵਿਦੇਸ਼ਾਂ ਦੀਆਂ ਧਰਤੀਆਂ ਤੇ ਮਿੱਟੀ ਛਾਣੀ, ਉਸ ਤੋਂ ਬਾਅਦ ਫਿਰ ਪੰਜਾਬ ਦੀ ਮਿੱਟੀ ਦੇ ਨਾਲ ਮੋਹ ਪਿਆ ਤੇ ਪਿੰਡ ਵਿੱਚ ਆ ਕੇ ਇਸਨੇ ਸੇਵਾ ਕੀਤੀ। ਇੱਕ ਵਧੀਆ ਉਪਰਾਲਾ। ਜਰਨੈਲ ਸਿੰਘ ਜੀ, ਜੇਕਰ ਕਿਸੇ ਨੂੰ ਬੂਟਿਆਂ ਦੀ ਲੋੜ ਹੋਵੇ ਆਪਣੇ ਇਲਾਕੇ ਦੇ ਵਿੱਚ?
ਹਾਂਜੀ, ਉਹ ਉਹ ਸੰਪਰਕ ਕਰ ਸਕਦੇ ਨੇ, ਕਿਉਂਕਿ ਖੇਤੀਬਾੜੀ ਵਿਭਾਗ ਦੇ ਜਿਹੜੇ ਅਧਿਕਾਰੀ ਨੇ, ਜਿਹੜਾ ਸਟਾਫ ਹੈ, ਉਹਨਾਂ ਦੇ ਨਾਲ ਸਾਡੀ ਬਹੁਤ ਜ਼ਿਆਦਾ ਨੇੜਤਾ, ਕਿਉਂਕਿ ਮੈਂ ਤਹਿਸੀਲ ਸੁਪਰਵਾਈਜ਼ਰ ਜਦੋਂ ਸੀ ਉਦੋਂ ਵੀ ਸਾਨੂੰ ਇੱਕ ਸੌ ਚੁਹੱਤਰ ਪਿੰਡ ਸੀ, ਇਹਨਾਂ ਵਿੱਚ ਜ਼ਿੰਮੇਵਾਰੀ ਦਿੱਤੀ ਇਸ ਪਿੰਡ ਦੇ ਵਿੱਚ ਇੰਨੇ ਇੰਨੇ ਬੂਟੇ ਲਗਾਉਣੇ। ਅਧਿਕਾਰੀਆਂ ਦੇ ਨਾਲ ਅਸੀਂ ਮਿਲ ਕਰਕੇ ਕੋਈ ਸੰਪਰਕ ਕਰ ਸਕਦਾ ਹੈ ਜੀ ਵੀ ਸਾਨੂੰ ਬੂਟੇ ਚਾਹੀਦੇ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ।
ਸ਼ੇਰੇ ਪੰਜਾਬ ਯੂਥ ਕਲੱਬ ਮੰਗਰੋੜ ਦਾ ਉਪਰਾਲਾ ਤੁਹਾਨੂੰ ਕਿਹੋ ਜਿਹਾ ਲੱਗਿਆ? ਨੌਜਵਾਨਾਂ ਨੂੰ ਇਸ ਵੱਲ ਪ੍ਰੇਰਿਤ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ, ਜਾਂ ਨੌਜਵਾਨਾਂ ਨੂੰ ਗਲਤ ਰਸਤਿਆਂ ਵਿੱਚ ਵੱਲ ਜਾਣਾ ਚਾਹੀਦਾ ਹੈ? ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਓ। ਬੂਟਿਆਂ ਦੀ ਲੋੜ ਹੈ, ਇਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ। ਇਹ ਬਾਈ ਜੀ ਸਿਮਰਨਜੀਤ ਸਿੰਘ ਨਾਲ ਸੰਪਰਕ ਕਰ ਸਕਦੇ ਹੋ, ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ। ਪਰ ਮੰਗਰੋੜ ਦੇ ਯੂਥ ਕਲੱਬ ਤੇ ਇੱਥੋਂ ਦੇ ਬਜ਼ੁਰਗ ਜੱਗਾ ਸਿੰਘ ਜੀ, ਜਗਮਨ ਸਿੰਘ ਜੀ ਦੀ ਪੜ੍ਹੀ, ਜੋ ਕਿ ਕਿਰਤੀ ਕਿਸਾਨ ਮੋਰਚੇ ਦੇ ਇੱਕ ਉੱਘੇ ਲੀਡਰ ਨੇ, ਦੇਖੋ ਦੂਸਰੇ ਪਿੰਡ ਤੋਂ ਆਏ ਨੇ ਤੇ ਇਹਨਾਂ ਦਾ ਉਪਰਾਲਾ ਸ਼ਲਾਘਾਯੋਗ ਹੈ, ਬਣਦਾ ਵੀ ਹੈ। ਆਪਾਂ ਨੂੰ ਇੱਕ ਇਸ ਉਪਰਾਲੇ ਦੀ ਸ਼ਲਾਘਾ ਕਰਨੀ ਬਣਦੀ ਹੈ। ਪਿੰਡ ਮੰਗਰੋੜ ਦੀਆਂ ਸੱਥਾਂ ਜੂਹਾਂ ਖਾਲੀ ਪਈਆਂ ਰਸਤਿਆਂ ਦੇ ਵਿੱਚ ਇਹਨਾਂ ਵੱਲੋਂ ਬੂਟੇ ਲਗਾਏ ਜਾ ਰਹੇ ਨੇ। ਮੈਂ ਹਰਵਿੰਦਰ ਰੋਪੜ ਤੋਂ।